ਕਿਸੇ ਨੇ ਉਸ ਦੇ ਉੱਤੇ ਪ੍ਰਸ਼ਨ ਕੀਤਾ, ਦੱਸੋ ਖੁਦਾ ਕਿੱਥੇ ਹੈ? ਤੇ ਮੌਲਾਨਾ ਰੂਮੀ ਕਹਿੰਦੇ ਤੂੰ ਦੱਸ ਖੁਦਾ ਕਿੱਥੇ ਨਹੀਂ ਹੈ। ਕਹਿੰਦਾ ਮੈਨੂੰ ਤਾਂ ਇੰਜ ਦਿਖਾਈ ਦਿੰਦਾ ਹੈ ਕੋਈ ਐਸੀ ਥਾਂ ਜਿੱਥੇ ਉਹ ਨਹੀਂ ਹੈ। ਤੂੰ ਪੁੱਛਦਾ ਹੈ ਖੁਦਾ ਕਿੱਥੇ ਹੈ, ਮੈਂ ਤੈਥੋਂ ਪੁੱਛਦਾ ਉਹ ਕਿੱਥੇ ਨਹੀਂ ਹੈ। ਤੂੰ ਕਹਿੰਦਾ ਕਿੱਥੇ ਹੈ, ਮੈਂ ਤੈਥੋਂ ਪੁੱਛਦਾ ਕਿੱਥੇ ਨਹੀਂ ਹੈ, ਜਗ੍ਹਾ ਦੱਸ। ਪ੍ਰਸ਼ਨ ਬਿਲਕੁਲ ਵਿਪਰੀਤ, ਬਿਲਕੁਲ ਉਲਟਾ। ਈਰਾਨ ਦਾ ਸੂਫੀ ਸੰਤ ਮੌਲਾਨਾ ਰੂਮ। ਇੱਕ ਕਹਿੰਦਾ ਦੱਸੋ ਖੁਦਾ ਕਿੱਥੇ ਹੈ? ਮੌਲਾਨਾ ਰੂਮੀ ਕਹਿੰਦੇ ਨੇ ਪਹਿਲੇ ਤੂੰ ਦੱਸ ਖੁਦਾ ਕਿੱਥੇ ਨਹੀਂ ਹੈ। ਮੈਂ ਤੇ ਕੁਝ ਉਸ ਨੂੰ ਇਸ ਢੰਗ ਨਾਲ ਦੇਖ ਰਿਹਾ, ਉਸ ਤੋਂ ਬਿਨਾਂ ਕੁਝ ਵੀ ਨਹੀਂ ਹੈ। ਤੂੰ ਵੀ ਖੁਦਾ ਦਾ ਰੂਪ ਮੇਰੇ ਸਾਹਮਣੇ ਖੜਾ ਹੈ। ਤੇਰੀ ਜ਼ਬਾਨ ਦੀ ਸ਼ਕਤੀ ਉਸੇ ਦੀ, ਤੇਰੇ ਬੋਲਣ ਦੀ ਸ਼ਕਤੀ ਉਸੇ ਦੀ, ਤੇਰੇ ਇਸ ਰੂਪ ਦੇ ਅਰੂਪ ਸਤਾ ਉਸੇ ਦੀ ਹੈ। ਤੇਰੀ ਸ਼ਕਤੀ ਦੇ ਪਿੱਛੇ ਉਹੀ ਅਦ੍ਰਿਸ਼ ਸ਼ਕਤੀ ਖੜੀ ਹੈ। ਪੁਰਖਾ ਮੈਂ ਤਾਂ ਇੱਥੋਂ ਇਹ ਪੁੱਛਦਾ ਹਾਂ ਉਹ ਕਿੱਥੇ ਨਹੀਂ ਹੈ। ਵਾਕਈ ਇੱਕ ਕਹਿੰਦਾ ਕਿੱਥੇ ਹੈ, ਇੱਕ ਕਹਿੰਦਾ ਕਿੱਥੇ ਨਹੀਂ ਹੈ। ਦ੍ਰਿਸ਼ਟੀ ਦ੍ਰਿਸ਼ਟੀ ਦਾ ਅੰਤਰ। ਇੱਕ ਤੇ ਕਹਿੰਦਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਹੈ ਹੀ ਉਹ। ਇੱਕ ਕਹਿੰਦਾ ਕਿੱਥੇ ਹੈ। ਜੋ ਕਹਿੰਦਾ ਕਿੱਥੇ ਹੈ ਸਪਸ਼ਟ ਹੋਈ, ਅਜੇ ਉਸ ਦੀਆਂ ਅੱਖਾਂ ਪੂਰੀਆਂ ਕੰਮ ਨਹੀਂ ਕਰ ਰਹੀਆਂ, ਅਜੇ ਉਸ ਦਾ ਭਰੋਸਾ ਥਿੜਕਿਆ ਹੋਇਆ। ਇਹ ਅੱਖ ਖੁੱਲਦੀ ਹੈ ਕਦੋਂ? ਜਦੋਂ ਭਰੋਸਾ ਪੂਰਾ ਵੱਜ ਜਾਏ, ਅੱਖਾਂ ਖੁੱਲ ਜਾਂਦੀਆਂ। ਵਿਗਿਆਨ ਪਹਿਲੇ ਵੇਖਦਾ ਤੇ ਫਿਰ ਭਰੋਸਾ ਕਰਦਾ ਹੈ। ਧਰਮ ਕਹਿੰਦਾ ਪਹਿਲੇ ਭਰੋਸਾ ਕਰ ਫਿਰ ਅੱਖ ਖੁੱਲ ਜਾਏਗੀ, ਤੂੰ ਦੇਖ ਲਏਗਾ। ਜਿਸ ਕਿਸੇ ਦੀਆਂ ਅੱਖਾਂ ਅਜੇ ਨਹੀਂ ਖੁੱਲੀਆਂ, ਉਹ ਜੋ ਗੋਬਿੰਦ ਨੂੰ ਵੇਖਦੀਆਂ ਨੇ, ਨਾਨਕ ਸੇ ਅਖੜੀਆਂ ਬੇਅੰਨ ਜਿਨੇ ਡਿਸੰਦੋ ਮਾਂ ਪਿਰੀ, ਸਮਝ ਲਓ ਭਰੋਸਾ ਥਿੜਕਿਆ ਹੋਇਆ ਹੈ। ਮੈਂ ਫਿਰ ਅਰਜ਼ ਕਰਾਂ, ਗਿਆਨ ਵਿਗਿਆਨ ਦੋ ਹੀ ਤੇ ਨੇ ਜਗਤ ਦੇ ਵਿੱਚ। ਸਾਇੰਸ ਪਦਾਰਥ ਦਾ ਗਿਆਨ, ਧਰਮ ਪਰਮਾਤਮਾ ਦਾ ਗਿਆਨ, ਦੋ ਹੀ ਤੇ ਨੇ ਗਿਆਨ ਵਿਗਿਆਨ। ਵਿਗਿਆਨ ਪਹਿਲੇ ਵੇਖ ਲੈਂਦਾ, ਫਿਰ ਭਰੋਸਾ ਕਰਦਾ, ਫਿਰ ਚਰਚਾ ਕਰਦਾ, ਉਂਝ ਨਹੀਂ। ਧਰਮ ਇਹ ਕਹਿੰਦਾ ਪਹਿਲੇ ਭਰੋਸਾ ਕਰ, ਅੱਖ ਖੁੱਲ ਜਾਏਗੀ, ਫਿਰ ਤੈਨੂੰ ਦਿਖਾਈ ਦੇਵੇਗਾ। ਔਰ ਜਿਸ ਦੀ ਵੀ ਅੱਖ ਨਹੀਂ ਖੁੱਲੀ, ਭਰੋਸਾ ਡਾਵਾਂ ਡੋਲ ਹੈ। ਅੰਧਾ ਮਨੁੱਖ ਵਿਗਿਆਨਕ ਤੇ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਦੇਖ ਹੀ ਨਹੀਂ ਸਕਦਾ, ਉਹਨੇ ਦੇਖ ਕੇ ਤੇ ਭਰੋਸਾ ਕਰਨਾ ਹੈ। ਇਸ ਵਾਸਤੇ ਕੋਈ ਨੇਤਰਹੀਣ ਸਾਇੰਟਿਸਟ ਨਹੀਂ ਹੋ ਸਕਦਾ। ਪਰ ਧਾਰਮਿਕ ਦੁਨੀਆ 'ਚ ਨੇਤਰਹੀਣ ਮਨੁੱਖ ਵੀ ਭਗਤ ਹੋ ਸਕਦਾ, ਬ੍ਰਹਮ ਗਿਆਨੀ ਹੋ ਸਕਦਾ। ਉਹ ਅੱਖਾਂ ਹੋਰ ਨੇ। ਨਾਨਕ ਸੇ ਅਖੜੀਆਂ ਬਿਅੰਨ ਜਿਨੀ ਡਿਸੰਦੋ ਮਾ ਪਿਰੀ।